ਸਾਡੇ YouTube channel ਸਮਾਈਲਾ ਟਿਊਟੋਰੀਅਲ 'ਚ ਤੁਹਾਡਾ ਸਵਾਗਤ ਹੈ। ਮੈਂ ਬ੍ਰਿਜਰਾਜ, computer ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ ਛੇਵੀਂ, ਪਾਠ ਸੱਤ, ਆਉਟਪੁੱਟ ਯੰਤਰਾਂ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜ੍ਹਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਆਉਟਪੁੱਟ ਯੰਤਰ ਉਹ ਜੰਤਰ ਹੁੰਦੇ ਨੇ ਜਿਹੜੇ ਸਾਨੂੰ ਨਤੀਜਾ ਦਿੰਦੇ ਨੇ। ਤੇ ਇਹ ਯੰਤਰ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਹੁੰਦੇ ਆ ਸੌਫਟ ਕਾਪੀ ਆਉਟਪੁੱਟ ਯੰਤਰ, ਇੱਕ ਹੁੰਦੇ ਆ ਹਾਰਡ ਕਾਪੀ ਆਉਟਪੁੱਟ ਯੰਤਰ। ਜਿਵੇਂ ਕਿ ਤੁਸੀਂ ਨੀਚੇ ਦੇਖ ਸਕਦੇ ਹੋ ਕਿ ਇਹਦੀ ਮੈਂ ਡਾਇਗਰਾਮ ਬਣਾਇਆ ਹੋਇਆ। ਸੌਫਟ ਕਾਪੀ ਆਉਟਪੁੱਟ ਯੰਤਰ ਹੁੰਦੇ ਨੇ ਜਿਹੜੇ ਸਾਨੂੰ ਜਿਹੜਾ ਰਿਜ਼ਲਟ ਹੈ ਉਹ ਦਿੰਦੇ ਨੇ ਸਕਰੀਨ ਉੱਤੇ ਜਾਂ ਸਾਊਂਡ ਦੀ ਫਾਰਮ 'ਚ। ਤੇ ਹਾਰਡ ਕਾਪੀ ਆਉਟਪੁੱਟ ਯੰਤਰ ਉਹ ਯੰਤਰ ਹੁੰਦੇ ਨੇ ਜਿਹੜੇ ਸਾਨੂੰ ਰਿਜ਼ਲਟ ਪ੍ਰਿੰਟਡ ਫਾਰਮ 'ਚ ਦਿੰਦੇ ਨੇ, ਜਿਵੇਂ ਕਿ ਆਪਾਂ ਪ੍ਰਿੰਟਰ ਦੀ ਮਦਦ ਨਾਲ ਕਾਗਜ਼ 'ਤੇ ਪ੍ਰਿੰਟ ਕੱਢਦੇ ਹਾਂ। ਬਾਕੀ ਇਹਨਾਂ ਬਾਰੇ ਡਿਟੇਲ 'ਚ ਇਸ ਪਾਠ ਵਿੱਚ ਪੜ੍ਹਾਂਗੇ। ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ, ਸੌਫਟ ਕਾਪੀ ਆਉਟਪੁੱਟ ਡਿਵਾਈਸਾਂ ਦੀ ਵਿਆਖਿਆ ਕਰੋ। Computer ਸਿਸਟਮ ਦੁਆਰਾ ਸੌਫਟ ਫਾਰਮ ਵਿੱਚ ਪੈਦਾ ਕੀਤੀ ਗਈ ਆਉਟਪੁੱਟ ਨੂੰ ਸੌਫਟ ਕਾਪੀ ਆਉਟਪੁੱਟ ਕਿਹਾ ਜਾਂਦਾ ਹੈ। ਇਸ ਦਾ ਅਰਥ ਹੈ ਡਿਜੀਟਲ ਰੂਪ ਵਿੱਚ ਆਉਟਪੁੱਟ ਜਿਸ ਨੂੰ ਛੂਹਿਆ ਨਹੀਂ ਜਾ ਸਕਦਾ, ਸਿਰਫ ਦੇਖਿਆ ਜਾਂ ਸੁਣਿਆ ਜਾ ਸਕਦਾ ਹੈ। ਮਤਲਬ ਕਿ ਇਹ ਡਿਜੀਟਲ ਆਉਟਪੁੱਟ ਹੁੰਦੀ ਹੈ, ਜਿਵੇਂ ਕਿ ਆਪਾਂ ਸਕਰੀਨ 'ਤੇ ਕੁਛ ਵੀ ਦੇਖਦੇ ਹਾਂ, ਕੋਈ ਚਾਹੇ ਫੋਟੋ ਦੇਖ ਰਹੇ ਹਾਂ ਜਾਂ ਜੋ ਟਾਈਪ ਕੀਤਾ ਉਹ ਦੇਖ ਰਹੇ ਹਾਂ, ਜਾਂ ਕੋਈ ਮੂਵੀ ਦੇਖ ਰਹੇ ਹਾਂ, ਕੋਈ ਵੀਡੀਓ ਦੇਖ ਰਹੇ ਹਾਂ, ਉਹਨੂੰ ਦੇਖ ਸਕਦੇ ਹਾਂ ਬਟ ਉਹਨੂੰ ਆਪਾਂ ਛੂਹ ਨਹੀਂ ਸਕਦੇ। ਇਸੇ ਤਰ੍ਹਾਂ ਸਪੀਕਰ 'ਤੇ ਕੋਈ ਗਾਣਾ ਸੁਣਦੇ ਪਏ ਹਾਂ, ਹੈੱਡਫੋਨ 'ਤੇ ਕੋਈ ਗਾਣਾ ਸੁਣਦੇ ਪਏ ਹਾਂ, ਉਹਨੂੰ ਸੁਣ ਸਕਦੇ ਹਾਂ, ਟੱਚ ਨਹੀਂ ਕਰ ਸਕਦੇ। ਤੇ ਇਹਨੂੰ ਬੋਲਦੇ ਆ ਸੌਫਟ ਕਾਪੀ ਆਉਟਪੁੱਟ। ਉਦਾਹਰਨ ਵਜੋਂ ਜਿਵੇਂ ਕਿ ਮੋਨੀਟਰ, ਸਪੀਕਰ, ਪ੍ਰੋਜੈਕਟਰ, ਹੈੱਡਫੋਨ, ਇਹ ਸਾਰੇ ਸਾਡੇ ਸੌਫਟ ਕਾਪੀ ਆਉਟਪੁੱਟ ਯੰਤਰ ਨੇ। ਜਿਵੇਂ ਕਿ ਦੋ ਭਾਗਾਂ 'ਚ ਡਿਵਾਈਡ ਕੀਤਾ ਹੈ, ਪਹਿਲੇ ਵੀ ਦੱਸਿਆ ਸੀ ਤੁਹਾਨੂੰ ਕਿ ਇਹ 'ਚ ਦੋ ਤਰ੍ਹਾਂ ਦੇ ਹੁੰਦੇ ਨੇ, ਡਿਸਪਲੇ ਯੰਤਰ ਤੇ ਆਡੀਓ ਯੰਤਰ। ਡਿਸਪਲੇ ਯੰਤਰ ਉਹ ਹੁੰਦੇ ਨੇ ਜਿਹੜੇ ਰਿਜ਼ਲਟ ਸਾਨੂੰ ਸਕਰੀਨ 'ਤੇ ਦਿਖਾਉਂਦੇ ਨੇ, ਤੇ ਆਡੀਓ ਯੰਤਰ ਉਹ ਹੁੰਦੇ ਨੇ ਜਿਹਨਾਂ 'ਚ ਅਸੀਂ ਆਵਾਜ਼ ਸੁਣ ਕੇ ਆਉਟਪੁੱਟ ਸੁਣਦੇ ਹਾਂ। ਦੂਜਾ ਪ੍ਰਸ਼ਨ, ਵਿਜ਼ੂਅਲ ਆਉਟਪੁੱਟ ਤੋਂ ਤੁਹਾਡਾ ਕੀ ਭਾਵ ਹੈ? ਉਹ ਆਉਟਪੁੱਟ ਯੰਤਰ ਜੋ ਨਤੀਜੇ ਨੂੰ ਵਿਜ਼ੂਅਲ ਡਿਸਪਲੇ ਦੇ ਰੂਪ ਵਿੱਚ ਦਰਸਾਉਂਦੇ ਹਨ, ਉਹਨਾਂ ਨੂੰ ਵਿਜ਼ੂਅਲ ਆਉਟਪੁੱਟ ਯੰਤਰ ਕਿਹਾ ਜਾਂਦਾ ਹੈ। ਮਤਲਬ ਕਿ ਜਿਹਨਾਂ ਵਿੱਚ ਆਉਟਪੁੱਟ ਜਿਹੜੀ ਹੈ ਸਾਨੂੰ ਸਕਰੀਨ 'ਤੇ ਨਜ਼ਰ ਆਉਂਦੀ ਹੈ, ਸਾਹਮਣੇ ਨਜ਼ਰ ਆਉਂਦੀ ਹੈ, ਉਹਨਾਂ ਨੂੰ ਵਿਜ਼ੂਅਲ ਆਉਟਪੁੱਟ ਕਿਹਾ ਜਾਂਦਾ ਹੈ। ਇਹਨਾਂ ਨੂੰ ਵਿਜ਼ੂਅਲ ਡਿਸਪਲੇ ਯੂਨਿਟ ਮਤਲਬ ਵੀ ਡੀ ਯੂ ਵੀ ਕਿਹਾ ਜਾਂਦਾ ਹੈ। ਇਹ ਨਤੀਜੇ ਦੀ ਸੌਫਟ ਕਾਪੀ ਪ੍ਰਦਰਸ਼ਿਤ ਕਰਦੇ ਹਨ। ਉਦਾਹਰਨ ਵਜੋਂ monitor, L E D, L C D, smartphone ਦੀ ਸਕਰੀਨ ਆਦਿ। ਇਹ ਸਾਰੇ ਸਾਡੇ ਕੀ ਨੇ? ਆਉਟਪੁੱਟ ਯੰਤਰ। ਜਿਵੇਂ ਦੇਖ ਸਕਦੇ ਹੋ, ਸੀ ਆਰ ਟੀ ਮੋਨੀਟਰ ਪਹਿਲੇ ਵਰਤ ਵਰਤਾਉਂਦਾ ਸੀ, ਅੱਜ ਕੱਲ੍ਹ ਘੱਟ ਯੂਜ਼ ਹੁੰਦਾ ਹੈ। Then L C D, L E D ਅੱਜ ਕੱਲ੍ਹ ਚੱਲਦੀਆਂ ਨੇ। ਇਹ ਫਲੈਟ ਪੈਨਲ ਮੋਨੀਟਰ ਹੁੰਦੇ ਨੇ। ਪ੍ਰੋਜੈਕਟਰ, ਕਿਸੇ ਚੀਜ਼ ਨੂੰ ਵੱਡੀ ਸਕਰੀਨ 'ਤੇ ਦਿਖਾਉਣਾ ਹੋਵੇ ਤਾਂ ਉਹਦੇ ਲਈ ਪ੍ਰੋਜੈਕਟਰ ਯੂਜ਼ ਹੁੰਦਾ ਹੈ। ਤੇ ਤੁਹਾਡੇ ਸਮਾਰਟਫੋਨ ਦੀ ਸਕਰੀਨ ਜਿਹੜੀ ਹੈ ਉਹ ਵੀ ਵਿਜ਼ੂਅਲ ਆਉਟਪੁੱਟ ਹੈ।
ਨੰਬਰ ਤਿੰਨ, ਪਲੋਟਰ ਤੇ ਇੱਕ ਛੋਟਾ ਨੋਟ ਲਿਖੋ। ਪਲੋਟਰ ਇੱਕ ਹਾਰਡ ਕਾਪੀ ਆਉਟਪੁੱਟ ਯੰਤਰ ਹੈ। ਇਹ ਨਤੀਜੇ ਨੂੰ ਵੈਕਟਰ ਗ੍ਰਾਫਿਕਸ ਦੇ ਰੂਪ ਵਿੱਚ ਪ੍ਰਿੰਟ ਕਰਦਾ ਹੈ। ਵੈਕਟਰ ਗ੍ਰਾਫਿਕ ਦਾ ਮਤਲਬ ਹੁੰਦਾ ਹੈ ਜਿਹਦੇ 'ਚ ਕਿਸੇ ਵੀ ਡਰਾਇੰਗ ਨੂੰ ਬਣਾਉਣ ਲਈ ਆਪਾਂ ਲਾਈਨਾਂ, ਕਰਵਸ ਜਾਂ ਸ਼ੇਪਸ ਦੀ ਵਰਤੋਂ ਕਰਦੇ ਹਾਂ, ਉਹਨੂੰ ਵੈਕਟਰ ਗ੍ਰਾਫਿਕਸ ਕਿਹਾ ਜਾਂਦਾ ਹੈ। ਇਹ ਉੱਚ ਗੁਣਵੱਤਾ ਵਾਲੇ ਵੱਡੇ ਪੈਮਾਨੇ ਤੇ ਗ੍ਰਾਫਿਕਸ ਅਤੇ ਡਰਾਇੰਗ ਤਿਆਰ ਕਰਨ ਲਈ ਵਰਤਿਆ ਜਾਂਦਾ ਹੈ। ਇਹ ਤਸਵੀਰਾਂ ਬਣਾਉਣ ਲਈ ਪੈਨ ਦੀ ਵਰਤੋਂ ਕਰਦੇ ਹਨ, ਮਤਲਬ ਇਹਨਾਂ 'ਚ ਇੱਕ ਡਿਵਾਈਸ ਹੁੰਦੀ ਹੈ, ਮਕੈਨੀਕਲ ਮੂਵਮੈਂਟ ਹੁੰਦੀ ਹੈ ਪੈਨ ਦੇ ਨਾਲ। ਇਸ ਦੀ ਵਰਤੋਂ ਇੰਜੀਨੀਅਰਿੰਗ, ਆਰਕੀਟੈਕਚਰ, ਮਤਲਬ ਜਿਹੜੇ ਬਿਲਡਿੰਗ ਦੇ ਨਕਸ਼ੇ ਬਣਾਉਂਦੇ ਹੈ, ਅਤੇ ਡਿਜ਼ਾਈਨ ਵਰਗੇ ਖੇਤਰਾਂ ਵਿੱਚ ਚਾਰਟ ਅਤੇ ਨਕਸ਼ੇ ਬਣਾਉਣ ਲਈ ਕੀਤੀ ਜਾਂਦੀ ਹੈ। ਜਦੋਂ ਅਸੀਂ ਕੋਈ ਬਿਲਡਿੰਗ ਬਣਾਉਣੀ ਹੈ ਤੇ ਇੰਜੀਨੀਅਰ ਕੀ ਕਰਦੇ ਨੇ, ਉਹਦੇ ਲਈ ਚਾਰਟ ਜਾਂ ਨਕਸ਼ੇ ਤਿਆਰ ਕਰਦੇ ਨੇ। ਉਹਨਾਂ ਦਾ ਜਦੋਂ ਪ੍ਰਿੰਟ ਕੱਢਣਾ ਹੋਵੇ, ਉਹਨਾਂ ਨੂੰ ਬਣਾਉਣਾ ਹੋਵੇ, ਤੇ ਉਹ ਪਲੋਟਰ ਵਿੱਚ ਤਿਆਰ ਹੁੰਦਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹ ਪਲੋਟਰ ਦੀ ਇੱਕ ਪਿਕਚਰ ਤੁਹਾਨੂੰ ਨਜ਼ਰ ਆ ਰਹੀ ਹੈ ਕਿ ਇਹ ਪਲੋਟਰ ਹੈ। ਤੇ ਇਸ ਪਿਕਚਰ ਤੁਸੀਂ ਦੇਖ ਸਕਦੇ ਹੋ ਕਿ ਪਲੋਟਰ ਦੇ ਅੰਦਰ ਤੁਹਾਨੂੰ ਦੱਸਿਆ ਕਿ ਪੈਨ ਲੱਗੇ ਹੁੰਦੇ ਆ, ਉਹਦੇ ਅੰਦਰ ਜਿਹੜੀ ਮਕੈਨੀਕਲ ਮੂਵਮੈਂਟ ਹੈ, ਜਿਹੜੇ ਪੈਨ ਲੱਗੇ ਹੁੰਦੇ ਆ, ਉਹ ਕੁਝ ਇਸ ਤਰ੍ਹਾਂ ਕੰਮ ਕਰਦੇ ਨੇ ਡਰਾਇੰਗ ਬਣਾਉਣ ਲਈ। ਖੱਬੇ ਪਾਸੇ ਪਲੋਟਰ ਦੀ ਪਿਕਚਰ ਨਜ਼ਰ ਆ ਰਹੀ ਹੈ, ਰਾਈਟ ਸਾਈਡ ਤੇ ਮੈਂ ਉਹਦੀ ਇੰਟਰਨਲ ਵਰਕਿੰਗ ਸ਼ੋ ਕਰ ਰਿਹਾ ਕਿ ਪੈਨ ਪਲੋਟਰ ਕਿਵੇਂ ਕੰਮ ਕਰਦਾ ਹੈ, ਜਿਹੜੇ ਇਹਦੇ 'ਚ ਪੈਨ ਵਰਤੇ ਜਾਂਦੇ ਨੇ ਪ੍ਰਿੰਟਿੰਗ ਦੇ ਲਈ। ਪ੍ਰਸ਼ਨ ਨੰਬਰ ਚਾਰ, ਫਲੈਟ ਪੈਨਲ ਡਿਸਪਲੇ ਕੀ ਹੁੰਦੇ ਹਨ? Flat panel display visual display ਯੰਤਰਾਂ ਦੀ ਇੱਕ ਸ਼੍ਰੇਣੀ ਨੂੰ ਦਰਸਾਉਂਦਾ ਹੈ। ਇਹ ਸੀ ਆਰ ਟੀ ਮੋਨੀਟਰ ਦੇ ਮੁਕਾਬਲੇ ਘੱਟ ਭਾਰੀ ਹੁੰਦੇ ਹਨ। ਪਹਿਲੇ ਸਮੇਂ 'ਚ ਸੀ ਆਰ ਟੀ ਮੋਨੀਟਰ ਚੱਲਦੇ ਸਨ, ਜਿਹਨੂੰ ਬੋਲਦੇ ਸੀ ਕੈਥੋਡ ਰੇ ਟਿਊਬ। ਉਹ ਬੜੇ ਭਾਰੀ ਹੁੰਦੇ ਸੀ, ਬੜੀ ਜ਼ਿਆਦਾ ਹੀਟ ਪ੍ਰੋਡਿਊਸ ਕਰਦੇ ਸੀ, ਨਾਲ ਬਿਜਲੀ ਵੀ ਜ਼ਿਆਦਾ ਖਾਂਦੇ ਸਨ। ਇਹਨਾਂ ਨੂੰ ਦੀਵਾਰ 'ਤੇ ਵੀ ਲਗਾਇਆ ਜਾ ਸਕਦਾ ਹੈ। ਤੁਸੀਂ ਦੇਖਿਆ ਹੋਣਾ ਕਿ ਅੱਜ ਕੱਲ੍ਹ ਜਿਹੜੇ ਐਲ ਈ ਡੀ ਮੋਨੀਟਰ ਹੈ, ਫਲੈਟ ਪੈਨਲ ਹੈ, ਐਲ ਸੀ ਡੀ ਹੈ, ਉਹ ਆਪਾਂ ਦੀਵਾਰ 'ਤੇ ਆਰਾਮ ਨਾਲ ਟੰਗ ਸਕਦੇ ਹਾਂ। ਇਹਨਾਂ ਵਿੱਚ ਬਿਜਲੀ ਦੀ ਖਪਤ ਘੱਟ ਹੁੰਦੀ ਹੈ, ਇਲੈਕਟ੍ਰੀਸਿਟੀ ਘੱਟ ਕੰਜ਼ਿਊਮ ਕਰਦੇ ਨੇ। ਉਦਾਹਰਨ ਵਜੋਂ ਜਿਵੇਂ ਕਿ ਐਲ ਸੀ ਡੀ ਅਤੇ ਐਲ ਈ ਡੀ ਮੋਨੀਟਰ। ਜਿਹੜੇ ਐਲ ਸੀ ਡੀ ਅਤੇ ਐਲ ਈ ਡੀ ਮੋਨੀਟਰ ਹੈ, ਜਿਹੜਾ ਆਪਾਂ ਘਰਾਂ 'ਚ ਵਰਤਦੇ ਹਾਂ, ਜਿੱਦਾਂ ਤੁਸੀਂ ਦੇਖ ਸਕਦੇ ਹੋ ਇਹ ਐਲ ਸੀ ਡੀ ਸਾਡਾ computer ਸਕਰੀਨ ਮੰਨ ਲਓ ਲੈਬ ਦੇ ਵਿੱਚ ਤੁਸੀਂ ਦੇਖਦੇ ਹੋ, ਇਹ ਐਲ ਸੀ ਡੀ ਜਾਂ ਐਲ ਈ ਡੀ ਹੋ ਸਕਦਾ ਹੈ। ਅਤੇ ਜੇਕਰ ਘਰਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਤਾਂ ਵੱਡੀ ਸਕਰੀਨ ਹੁੰਦੀ ਹੈ, ਚਾਹੇ ਉਹਨੂੰ ਮੂਵੀ ਦੇਖਣ ਲਈ ਯੂਜ਼ ਕਰ ਰਹੇ ਹੋ ਜਾਂ ਆਪਣੇ ਘਰ ਘਰੇਲੂ ਯੂਜ਼ ਲਈ ਕਰ ਰਹੇ ਹੋ, ਤਾਂ ਬੱਚੇ ਵੀਡੀਓ ਗੇਮ ਲਈ ਵੀ ਯੂਜ਼ ਕਰਦੇ ਹੈ, ਅਤੇ ਉਹ ਅੱਜ ਕੱਲ੍ਹ ਐਲ ਈ ਡੀ ਅਤੇ ਐਲ ਸੀ ਡੀ ਮੋਨੀਟਰ ਚੱਲਦੇ ਨੇ। ਅਤੇ ਤੁਹਾਡੀ ਜਿਹੜੀ ਮੋਬਾਈਲ ਦੀ ਸਕਰੀਨ ਹੈ, ਉਹ ਵੀ ਫਲੈਟ ਪੈਨਲ ਡਿਸਪਲੇ ਦੇ ਵਿੱਚ ਹੀ ਆਉਂਦੀ ਹੈ। ਪ੍ਰਸ਼ਨ ਨੰਬਰ ਪੰਜ, ਹੈੱਡਫੋਨ 'ਤੇ ਇੱਕ ਛੋਟਾ ਨੋਟ ਲਿਖੋ। ਇਸ ਨੂੰ ਏਅਰਫੋਨ ਵੀ ਕਿਹਾ ਜਾਂਦਾ ਹੈ। ਇਸ ਦੀ ਵਰਤੋਂ ਨਿੱਜੀ ਤੌਰ 'ਤੇ ਸਾਊਂਡ ਸੁਣਨ ਲਈ ਕੀਤੀ ਜਾਂਦੀ ਹੈ। ਮਤਲਬ ਕਿ ਜੇ ਆਪਾਂ ਸਪੀਕਰ ਲਗਾਏ ਹੋਣ ਨਾ, ਤਾਂ ਉਹਦੇ ਨਾਲ ਆਵਾਜ਼ ਬਾਕੀ ਲੋਕਾਂ ਨੂੰ ਵੀ ਜਾਂਦੀ ਹੈ, ਲੇਕਿਨ ਜੇਕਰ ਆਪਾਂ ਹੈੱਡਫੋਨ ਲਗਾਇਆ, ਅਸੀਂ ਆਪਣੇ ਕੰਨਾਂ ਨੂੰ ਲਗਾਇਆ, ਉਹ ਬਾਕੀਆਂ ਨੂੰ ਪਰੇਸ਼ਾਨ ਨਹੀਂ ਕਰੇਗੀ, ਅਸੀਂ ਖੁਦ ਗਾਣਾ ਸੁਣ ਸਕਦੇ ਹਾਂ। ਇਹ ਵਾਇਰਡ ਜਾਂ ਬਲੂਟੁੱਥ ਆਧਾਰਿਤ ਕਨੈਕਟੀਵਿਟੀ ਵਿੱਚ ਉਪਲਬਧ ਹੁੰਦੇ ਹਨ। ਵਾਇਰਡ ਵੀ ਤੁਸੀਂ ਦੇਖਿਆ ਹੋਣਾ ਏਅਰਫੋਨ ਅਤੇ ਬਲੂਟੁੱਥ ਵਾਲੇ ਵੀ। ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਵਾਇਰਡ ਘੱਟ ਯੂਜ਼ ਹੋ ਰਹੇ ਆ, ਜ਼ਿਆਦਾ ਲੋਕ ਬਲੂਟੁੱਥ ਵਾਲੇ ਯੂਜ਼ ਕਰ ਰਹੇ ਨੇ। ਅਸੀਂ ਇਸ ਦੀ ਵਰਤੋਂ ਲੈਪਟੋਪ, ਸਮਾਰਟਫੋਨ ਜਾਂ ਆਈਪੈਡ ਆਦਿ ਨਾਲ ਕਰ ਸਕਦੇ ਹਾਂ। ਕਿ ਆਪਾਂ ਜਿਹੜਾ ਸਾਡਾ ਹੈੱਡਫੋਨ ਹੈ, ਉਹਨੂੰ ਲੈਪਟੋਪ ਨਾਲ ਵੀ ਅਟੈਚ ਕਰ ਸਕਦੇ ਹਾਂ, ਆਪਣੇ ਸਮਾਰਟਫੋਨ ਨਾਲ ਤਾਂ ਕਰਦੇ ਹੀ ਹਾਂ, ਅਤੇ ਆਈਪੈਡ ਨਾਲ ਵੀ ਅਟੈਚ ਕਰ ਸਕਦੇ ਹਾਂ।
ਇਹ ਦੇਖ ਸਕਦੇ ਹੋ, ਹੈੱਡਫੋਨ ਕੁਝ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਅੱਜ ਕੱਲ੍ਹ ਛੋਟੇ ਵਾਲੇ ਹੈੱਡਫੋਨ ਵੀ ਆ ਗਏ ਦੇ ਹੈ, ਬਿਲਕੁਲ ਕੰਨਾਂ 'ਚ ਲਗਾਉਣ ਵਾਲੇ ਵੀ ਆ ਗਏ ਦੇ ਹੈ। ਨੰਬਰ ਛੇ, ਆਡੀਓ ਯੰਤਰਾਂ ਦੀ ਵਿਆਖਿਆ ਕਰੋ। ਇਹਦੇ ਨਾਮ ਤੋਂ ਕਲੀਅਰ ਹੈ ਕਿ ਆਡੀਓ ਯੰਤਰ, ਕਿ ਜਿਹਨਾਂ 'ਚੋਂ ਆਵਾਜ਼ ਸੁਣ ਸਕਦੇ ਹਾਂ। ਆਡੀਓ ਯੰਤਰਾਂ ਦੀ ਵਰਤੋਂ computer ਤੋਂ ਆਵਾਜ਼ ਦੇ ਰੂਪ ਵਿੱਚ ਆਉਟਪੁੱਟ ਲੈਣ ਲਈ ਕੀਤੀ ਜਾਂਦੀ ਹੈ। ਇਹ ਦੋ ਕਿਸਮ ਦੇ ਹੁੰਦੇ ਹਨ। ਇੱਕ ਹੁੰਦਾ ਸਪੀਕਰ। ਸਪੀਕਰ ਇੱਕ ਸੌਫਟ ਕਾਪੀ ਆਉਟਪੁੱਟ ਯੰਤਰ ਹੈ। ਸਪੀਕਰ ਦੀ ਵਰਤੋਂ computer ਤੋਂ ਆਵਾਜ਼ ਸੁਣਨ ਲਈ ਕੀਤੀ ਜਾਂਦੀ ਹੈ। ਸਪੀਕਰ ਦੀ ਮਦਦ ਨਾਲ ਅਸੀਂ computer ਤੋਂ ਗਾਣੇ ਸੁਣ ਸਕਦੇ ਹਾਂ। ਜੇਕਰ ਆਪਾਂ ਪੀਸੀ ਲਗਾਇਆ, ਸਪੀਕਰ ਅਲੱਗ ਤੋਂ ਲਗਾਉਣੇ ਪੈਂਦੇ ਹੈ, ਲੇਕਿਨ ਜੇ ਲੈਪਟਾਪ ਹੈ ਤਾਂ ਉਹਦੇ ਵਿੱਚ ਇਨਬਿਲਟ ਸਪੀਕਰ ਹੁੰਦੇ ਹੈ, ਜਿਹਦੇ ਨਾਲ ਆਵਾਜ਼ ਸੁਣ ਸਕਦੇ ਹਾਂ। ਨੰਬਰ ਦੋ, ਹੈੱਡਫੋਨ। ਇਸ ਦੀ ਵਰਤੋਂ ਨਿੱਜੀ ਤੌਰ ਤੇ ਸਾਊਂਡ ਸੁਣਨ ਲਈ ਕੀਤੀ ਜਾਂਦੀ ਹੈ, ਪਹਿਲੇ ਵੀ ਦੱਸਿਆ। ਅਸੀਂ ਇਸ ਦੀ ਵਰਤੋਂ ਲੈਪਟਾਪ, ਸਮਾਰਟਫੋਨ ਜਾਂ ਆਈਪੈਡ ਆਦਿ ਨਾਲ ਕਰ ਸਕਦੇ ਹਾਂ। ਤੇ ਹੈੱਡਫੋਨ ਕੁਝ ਇਸ ਤਰ੍ਹਾਂ ਦਾ ਨਜ਼ਰ ਆਉਂਦਾ ਹੈ। ਅੱਜ ਕੱਲ੍ਹ ਛੋਟੇ ਛੋਟੇ ਹੈੱਡਫੋਨ ਵੀ ਆ ਗਏ ਦੇ, ਬਿਲਕੁਲ ਪਤਲੇ ਆ ਗਏ ਹੈ ਤੇ ਸਿੱਧੇ ਕੰਨਾਂ ਵਿੱਚ ਫਿੱਟ ਕਰਨ ਵਾਲੇ ਵੀ ਆ ਗਏ ਨੇ। ਅੱਗੇ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਆਉਟਪੁੱਟ ਉਪਕਰਨ ਕੀ ਹੁੰਦੇ ਹਨ? ਆਉਟਪੁੱਟ ਯੰਤਰਾਂ ਦੀ ਕਿਸਮਾਂ ਦੀ ਵਿਆਖਿਆ ਕਰੋ। ਆਉਟਪੁੱਟ ਉਪਕਰਨਾਂ ਦੀ ਵਰਤੋਂ computer ਤੋਂ ਨਤੀਜਾ ਪ੍ਰਾਪਤ ਕਰਨ ਲਈ ਕੀਤੀ ਜਾਂਦੀ ਹੈ। ਆਉਟਪੁੱਟ ਯੰਤਰ ਨਤੀਜਿਆਂ ਨੂੰ ਟੈਕਸਟ, ਤਸਵੀਰ, ਆਵਾਜ਼ ਜਾਂ ਵੀਡੀਓ ਦੇ ਰੂਪ ਵਿੱਚ ਪੇਸ਼ ਕਰਦੇ ਹਨ। ਜੇ ਤੁਹਾਨੂੰ ਮੰਨ ਲਓ ਸਾਹਮਣੇ ਟਾਈਪ ਕੀਤਾ ਨਜ਼ਰ ਆ ਰਿਹਾ ਹੈ, ਇਹ ਟੈਕਸਟ ਹੈ। ਜੇਕਰ ਆਪਾਂ ਕੋਈ ਫੋਟੋ ਲਗਾ ਦਈਏ ਤੇ ਉਹ ਤੁਹਾਡੀ ਤਸਵੀਰ ਹੋਈ, ਜਿਵੇਂ ਨੀਚੇ ਨਜ਼ਰ ਆ ਰਿਹਾ। ਆਵਾਜ਼, ਜੇ ਜਦ ਮੈਂ ਬੋਲ ਰਿਹਾ ਮੇਰੀ ਆਵਾਜ਼ ਆ ਰਹੀ ਹੈ, ਇਹ ਆਡੀਓ ਹੈ। ਵੀਡੀਓ ਸਾਹਮਣੇ YouTube ਤੋਂ ਸਾਨੂੰ ਤੁਹਾਨੂੰ ਜੋ ਮੈਂ ਕਰਵਾ ਰਿਹਾ ਇਹ ਵੀਡੀਓ ਦੇ ਰੂਪ 'ਚ ਚੱਲਦਾ ਨਜ਼ਰ ਆ ਰਿਹਾ। ਤੇ ਇਹ ਕੀ ਹੋ ਗਿਆ? ਵੀਡੀਓ। ਤੇ ਆਪਾਂ ਕਹਿ ਸਕਦੇ ਹਾਂ ਕਿ ਜੋ ਤੁਹਾਨੂੰ ਮੈਂ ਕਰਵਾ ਰਿਹਾ ਇਹ 'ਚ ਟੈਕਸਟ ਵੀ ਨਜ਼ਰ ਆ ਰਿਹਾ, ਤਸਵੀਰ ਵੀ ਆ ਰਹੀ ਹੈ, ਆਵਾਜ਼ ਵੀ ਆ ਰਹੀ ਹੈ ਤੇ ਵੀਡੀਓ ਵੀ ਆ ਰਹੀ ਹੈ। ਤੇ ਆਉਟਪੁੱਟ ਯੰਤਰ ਜਿਹੜੇ ਹੈ ਇਹ ਦੋ ਕਿਸਮਾਂ ਦੇ ਹੁੰਦੇ ਨੇ, ਦੇਖ ਸਕਦੇ ਹੋ, ਸੌਫਟ ਕਾਪੀ ਤੇ ਹਾਰਡ ਕਾਪੀ। ਇਹ ਦੋ ਕਿਸਮ ਦੇ ਹੁੰਦੇ ਹਨ, ਸੌਫਟ ਕਾਪੀ ਆਉਟਪੁੱਟ ਯੰਤਰ ਤੇ ਹਾਰਡ ਕਾਪੀ ਆਉਟਪੁੱਟ ਯੰਤਰ। ਸੌਫਟ ਕਾਪੀ ਆਉਟਪੁੱਟ ਯੰਤਰ ਇਹ ਨਤੀਜਿਆਂ ਨੂੰ ਡਿਜੀਟਲ ਰੂਪ ਵਿੱਚ ਪੇਸ਼ ਕਰਦਾ ਹੈ, ਜਿਸ ਨੂੰ ਛੂਹਿਆ ਨਹੀਂ ਜਾ ਸਕਦਾ, ਸਿਰਫ ਦੇਖਿਆ ਜਾਂ ਸੁਣਿਆ ਜਾ ਸਕਦਾ ਹੈ। ਜੇਕਰ ਡਿਸਪਲੇ ਯੰਤਰ ਹੈ ਉਹ 'ਚ ਆਪਾਂ ਦੇਖ ਸਕਦੇ ਹਾਂ, ਤੇ ਜੇ ਆਡੀਓ ਯੰਤਰ ਹੈ ਤਾਂ ਉਹ 'ਚ ਸੁਣ ਸਕਦੇ ਹਾਂ। ਨੀਚੇ ਐਗਜ਼ਾਮਪਲ ਵੀ ਦਿੱਤੀ ਹੋਈ ਉਹਨੇ ਕਿ ਡਿਸਪਲੇ ਯੰਤਰ ਵਿੱਚ ਮੋਨੀਟਰ ਆ ਜਾਂਦਾ, ਪ੍ਰੋਜੈਕਟਰ ਆ ਜਾਂਦਾ, C R T monitor, flat panel monitor ਆ ਜਾਂਦਾ, ਤੇ ਆਡੀਓ ਯੰਤਰ 'ਚ ਸਪੀਕਰ ਤੇ ਹੈੱਡਫੋਨ ਆਦਿ ਆ ਜਾਂਦੇ ਨੇ। ਨੰਬਰ ਦੋ ਹੈ ਹਾਰਡ ਕਾਪੀ ਆਉਟਪੁੱਟ ਯੰਤਰ। ਇਹ ਨਤੀਜੇ ਨੂੰ ਭੌਤਿਕ ਰੂਪ ਵਿੱਚ ਪੇਸ਼ ਕਰਦਾ ਹੈ, ਜਿਸ ਨੂੰ ਛੂਹਿਆ ਜਾ ਸਕਦਾ ਹੈ, ਜਿਹਨੂੰ ਆਪਾਂ ਟੱਚ ਕਰ ਸਕਦੇ ਹਾਂ। ਇਹ ਨਤੀਜੇ ਨੂੰ ਕਾਗਜ਼ ਤੇ ਪ੍ਰਿੰਟ ਕਰਦਾ ਹੈ, ਉਦਾਹਰਨ ਵਜੋਂ ਪ੍ਰਿੰਟਰ ਅਤੇ ਪਲੋਟਰ। ਪ੍ਰਿੰਟਰ ਕੀ ਕਰਦਾ ਹੈ ਕਿ ਜੋ ਵੀ ਨਤੀਜਾ ਹੈ, ਰਿਜ਼ਲਟ ਹੈ, ਉਹਨੂੰ ਕਾਗਜ਼ ਤੇ ਛਾਪਦਾ ਹੈ। ਤੇ ਜੇਕਰ ਵੱਡੀ ਕੋਈ ਡਰਾਇੰਗ ਪ੍ਰਿੰਟ ਕਰਨੀ ਹੋਵੇ, ਕੋਈ ਡਿਜ਼ਾਈਨ ਪ੍ਰਿੰਟ ਕਰਨਾ ਹੋਵੇ, ਕੋਈ ਕਿਸੇ ਬਿਲਡਿੰਗ ਦਾ ਨਕਸ਼ਾ ਜਾਂ ਮੈਪ ਕੱਢਣਾ ਹੋਵੇ, ਤਾਂ ਉਹਦੇ ਲਈ ਪਲੋਟਰ ਵਰਤੇ ਜਾਂਦੇ ਨੇ।
ਦੂਜਾ ਪ੍ਰਸ਼ਨ, ਪ੍ਰਿੰਟਰ ਕੀ ਹੁੰਦਾ ਹੈ? ਇਸ ਦੀਆਂ ਕਿਸਮਾਂ ਦੀ ਵਿਆਖਿਆ ਕਰੋ। ਪ੍ਰਿੰਟਰ ਇੱਕ ਹਾਰਡ ਕਾਪੀ ਆਉਟਪੁੱਟ ਯੰਤਰ ਹੈ। ਹਾਰਡ ਕਾਪੀ ਆਉਟਪੁੱਟ ਯੰਤਰ ਉਹ ਹੁੰਦੇ ਨੇ ਜਿਹੜੇ ਨਤੀਜਾ ਕਾਗਜ਼ ਤੇ ਛਾਪਦੇ ਨੇ। ਸੋ ਇਹ ਆਉਟਪੁੱਟ ਨੂੰ ਕਾਗਜ਼ ਉੱਪਰ ਛਾਪਦਾ ਹੈ। ਇਸ ਦੀ ਆਉਟਪੁੱਟ ਸਥਾਈ ਹੁੰਦੀ ਹੈ, ਮਤਲਬ ਪਰਮਾਨੈਂਟ ਹੁੰਦੀ ਹੈ, ਜਿਸ ਨੂੰ ਸੰਭਾਲ ਕੇ ਰੱਖਿਆ ਜਾ ਸਕਦਾ ਹੈ। ਜਦਕਿ ਸੌਫਟ ਕਾਪੀ ਆਉਟਪੁੱਟ ਯੰਤਰ ਜਿਹੜੇ ਹੁੰਦੇ ਨੇ, ਉਹਨਾਂ ਦੀ ਆਉਟਪੁੱਟ ਸਥਾਈ ਨਹੀਂ ਹੁੰਦੀ, ਉਦੋਂ ਤੱਕ ਰਹਿੰਦੀ ਹੈ ਜਦੋਂ ਤੱਕ ਡਿਵਾਈਸ ਔਨ ਹੈ। ਜਿਵੇਂ ਹੀ ਆਫ ਹੋ ਜਾਏਗੀ ਤੇ ਰਿਜ਼ਲਟ ਜਿਹੜਾ ਉਹ ਨਾਲ ਹੀ ਬੰਦ ਹੋ ਜਾਏਗਾ। ਪ੍ਰਿੰਟਰ ਦੀਆਂ ਕਿਸਮਾਂ ਹੇਠ ਲਿਖੇ ਅਨੁਸਾਰ ਹਨ। ਨੰਬਰ ਇੱਕ, ਡੋਟ ਮੈਟ੍ਰਿਕਸ ਪ੍ਰਿੰਟਰ। ਇਹਨੂੰ ਡੀ ਐਮ ਪੀ ਪ੍ਰਿੰਟਰ ਵੀ ਕਿਹਾ ਜਾਂਦਾ ਹੈ। ਇਹ ਬਿੰਦੀਆਂ ਦੇ ਮੇਲ ਨਾਲ ਕਾਗਜ਼ ਉੱਪਰ ਪ੍ਰਿੰਟ ਕਰਦੇ ਹਨ। ਇਹ ਪ੍ਰਿੰਟ ਕਰਨ ਸਮੇਂ ਆਵਾਜ਼ ਕਰਦੇ ਹਨ। ਤੇ ਜੇਕਰ ਆਪਾਂ ਡੀ ਡੀ ਐਮ ਪੀ printer ਦੀ ਗੱਲ ਕਰੀਏ, ਇਹ ਪ੍ਰਿੰਟਰ ਕੁਝ ਇਸ ਤਰ੍ਹਾਂ ਨਜ਼ਰ ਆਉਂਦਾ ਹੈ ਤੇ ਇਹਦੀ ਪ੍ਰਿੰਟਿੰਗ ਦਾ ਵੀ ਸੈਂਪਲ ਮੈਂ ਨੀਚੇ ਸ਼ੋਅ ਕਰ ਰਿਹਾ ਕਿ ਇਹ ਡੋਟਸ ਦੇ ਪੈਟਰਨ ਦੇ ਵਿੱਚ ਪ੍ਰਿੰਟਿੰਗ ਕਰਦੇ ਨੇ। ਤੇ ਦੱਸਣਾ ਚਾਹਾਂਗਾ ਕਿ ਇਹ ਡੋਟ ਮੈਟ੍ਰਿਕਸ ਪ੍ਰਿੰਟਰ ਹੈ, ਇਹ ਇੰਪੈਕਟ ਪ੍ਰਿੰਟਰ ਹੁੰਦੇ ਨੇ। ਇੰਪੈਕਟ ਪ੍ਰਿੰਟਰ ਹੁੰਦੇ ਨੇ ਜਿਹੜੇ ਪ੍ਰਿੰਟਿੰਗ ਦੇ ਦੌਰਾਨ ਆਵਾਜ਼ ਕਰਦੇ ਨੇ। ਤੇ ਦੱਸਣਾ ਚਾਹਾਂਗਾ ਕਿ ਇਹ ਡੋਟ ਮੈਟ੍ਰਿਕਸ ਪ੍ਰਿੰਟਰ ਹੈ, ਇਹਨਾਂ 'ਚ ਪ੍ਰਿੰਟਿੰਗ ਦੇ ਲਈ ਰਿਬਨ ਦੀ ਵਰਤੋਂ ਹੁੰਦੀ ਹੈ ਤੇ ਇਹ ਪ੍ਰਿੰਟਰ ਜਿਹੜੇ ਆ ਬਲੈਕ ਐਂਡ ਵਾਈਟ ਹੁੰਦੇ ਨੇ। ਮਤਲਬ ਜਿਹੜੇ ਕਲਰ ਦਾ ਰਿਬਨ ਲਗਾਓਗੇ, ਮੰਨ ਲਓ ਬਲੈਕ ਕਲਰ ਦਾ ਲਗਾਇਆ ਤਾਂ ਬਲੈਕ ਕਲਰ ਦੀ ਪ੍ਰਿੰਟਿੰਗ ਕਰੇਗਾ, ਬਲੂ ਲਗਾਇਆ ਤਾਂ ਬਲੂ ਕਲਰ ਦੀ ਪ੍ਰਿੰਟਿੰਗ ਕਰੇਗਾ। ਸੋ ਇਹਦੇ 'ਚ ਆਪਾਂ ਮਲਟੀਪਲ ਕਲਰ ਪ੍ਰਿੰਟ ਨਹੀਂ ਕਰ ਸਕਦੇ। ਤੇ ਇਹਦੀ ਵਰਤੋਂ ਤੁਸੀਂ ਦੇਖਿਆ ਹੋਣਾ ਕਿ ਰੇਲਵੇ ਸਟੇਸ਼ਨ ਟਿਕਟ ਲੈਣ ਜਾਵੋ, ਜੇ ਟਿਕਟ ਹੈ ਉਹ ਡੋਟ ਮੈਟ੍ਰਿਕਸ ਪ੍ਰਿੰਟਰ ਨਾਲ ਪ੍ਰਿੰਟ ਹੁੰਦੀ ਹੈ। ਨੰਬਰ ਦੋ, ਇੰਕਜੈਟ ਪ੍ਰਿੰਟਰ। ਇਹ ਸਿਆਹੀ ਦੀਆਂ ਬੂੰਦਾਂ ਨਾਲ ਛਿੜਕਾਅ ਕਰਦੇ ਹੋਏ ਪ੍ਰਿੰਟ ਕਰਦੇ ਹਨ। ਇਹ ਪ੍ਰਿੰਟ ਕਰਨ ਸਮੇਂ ਆਵਾਜ਼ ਨਹੀਂ ਕਰਦੇ। ਇਹ ਪ੍ਰਿੰਟਰ ਰੰਗਦਾਰ ਹੁੰਦੇ ਹਨ। ਮਤਲਬ ਇਹਦੇ ਵਿੱਚ ਜੋ ਪ੍ਰਿੰਟਿੰਗ ਕਰਾਂਗੇ, ਇਹ ਕਲਰ ਪ੍ਰਿੰਟਿੰਗ ਕਰਦੇ ਨੇ। ਨੀਚੇ ਤੁਸੀਂ ਦੇਖ ਸਕਦੇ ਹੋ। ਇਹ ਥੋੜ੍ਹੇ ਕੋਸਟਲੀ ਹੁੰਦੇ ਨੇ as compare to dot matrix printer. ਤੇ ਇਹ ਪ੍ਰਿੰਟਰ ਜਿਹੜੇ ਨੇ ਨੋਨ ਇੰਪੈਕਟ ਹੁੰਦੇ ਨੇ। ਤੇ ਨੋਨ ਇੰਪੈਕਟ ਪ੍ਰਿੰਟਰ ਹੁੰਦੇ ਨੇ ਜਿਹੜੇ ਪ੍ਰਿੰਟਿੰਗ ਦੇ ਦੌਰਾਨ ਆਵਾਜ਼ ਨਹੀਂ ਕਰਦੇ। ਤੇ ਇਹਦੇ ਵਿੱਚ ਜਿੱਦਾਂ ਮੈਂ ਦੱਸਿਆ ਸੀ ਕਿ ਡੋਟ ਮੈਟ੍ਰਿਕ ਪ੍ਰਿੰਟਰ 'ਚ ਰਿਬਨ ਯੂਜ਼ ਹੁੰਦਾ ਹੈ, ਇਹ 'ਚ ਕਾਰਟ੍ਰਿਜ ਯੂਜ਼ ਹੁੰਦੀ ਹੈ ਪ੍ਰਿੰਟਿੰਗ ਦੇ ਲਈ। ਤੇ ਕਾਰਟ੍ਰਿਜ ਕੀ ਹੈ? ਪ੍ਰਿੰਟਰ ਦੇ ਸਾਈਡ ਤੇ ਟੈਂਕ ਲੱਗੀ ਹੁੰਦੇ ਹੈ, ਜਿਹੜੇ ਅਲੱਗ-ਅਲੱਗ ਕਲਰ ਦੀ ਇੰਕ ਭਰੀ ਹੁੰਦੀ ਹੈ, ਜਿਹਦੀ ਮਦਦ ਨਾਲ ਪ੍ਰਿੰਟਰ ਜਿਹੜਾ ਕਲਰ ਕੰਬੀਨੇਸ਼ਨ ਬਣਾ ਕੇ ਪ੍ਰਿੰਟਿੰਗ ਕਰਦੇ ਨੇ। ਨੰਬਰ ਤਿੰਨ, ਲੇਜ਼ਰ ਪ੍ਰਿੰਟਰ। ਇਹ ਲੇਜ਼ਰ ਬੀਮ ਦੀ ਵਰਤੋਂ ਨਾਲ ਪ੍ਰਿੰਟ ਕਰਦੇ ਹਨ। ਇਹ ਪ੍ਰਿੰਟ ਕਰਨ ਸਮੇਂ ਆਵਾਜ਼ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਕਿਉਂਕਿ ਇਹ ਵੀ ਨੋਨ ਇੰਪੈਕਟ ਪ੍ਰਿੰਟਰ ਹੁੰਦੇ ਨੇ ਤੇ ਇਸ ਦੀ ਰਫ਼ਤਾਰ ਤੇਜ਼ ਹੁੰਦੀ ਹੈ। ਜਿੰਨੇ ਵੀ ਪ੍ਰਿੰਟਰ ਹੈ, ਉਹ ਸਾਰਿਆਂ ਨਾਲੋਂ ਇਹਨਾਂ ਦੀ ਰਫ਼ਤਾਰ ਤੇਜ਼ ਹੁੰਦੀ ਹੈ। ਨੀਚੇ ਤੁਸੀਂ ਪ੍ਰਿੰਟਰ ਦਾ ਫੋਟੋ ਦੇਖ ਸਕਦੇ ਹੋ। ਇਹ ਲੇਜ਼ਰ ਪ੍ਰਿੰਟਰ ਦੀ ਫੋਟੋ ਹੈ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਹਦੇ ਵਿੱਚ ਟੋਨਰ ਦੀ ਵਰਤੋਂ ਹੁੰਦੀ ਹੈ। ਟੋਨਰ 'ਚ ਬਲੈਕ ਕਲਰ ਦਾ ਕਾਰਬਨ ਭਰਿਆ ਜਾਂਦਾ ਹੈ ਤੇ ਉਹਦੀ ਮਦਦ ਨਾਲ ਇਹ ਪ੍ਰਿੰਟਰ ਜਿਹੜਾ ਉਹ ਲੇਜ਼ਰ ਬੀਮ ਦੀ ਵਰਤੋਂ ਕਰਕੇ ਪ੍ਰਿੰਟ ਕਰਦਾ ਹੈ। ਤੇ ਇਹ ਵੀ ਇੱਕ ਮਹਿੰਗਾ ਪ੍ਰਿੰਟਰ ਹੈ ਤੇ ਦਫ਼ਤਰਾਂ ਵਿੱਚ ਜ਼ਿਆਦਾਤਰ ਲੇਜ਼ਰ ਪ੍ਰਿੰਟਰ ਦੀ ਹੀ ਵਰਤੋਂ ਹੁੰਦੀ ਹੈ। ਨੰਬਰ ਤਿੰਨ, ਉਦਾਹਰਣ ਨਾਲ ਸੌਫਟ ਕਾਪੀ ਆਉਟਪੁੱਟ ਯੰਤਰਾਂ ਦੀ ਵਿਆਖਿਆ ਕਰੋ।
ਸਾਫਟ ਕਾਪੀ ਆਉਟਪੁੱਟ ਯੰਤਰ ਦੋ ਕਿਸਮ ਦੇ ਹੁੰਦੇ ਹਨ, ਇੱਕ ਹੁੰਦਾ ਡਿਸਪਲੇ ਯੰਤਰ, ਇੱਕ ਹੁੰਦਾ ਆਡੀਓ ਯੰਤਰ। ਇਹ ਤੁਸੀਂ ਦੇਖ ਸਕਦੇ ਹੋ ਡਾਇਗਰਾਮ 'ਚ, ਪਹਿਲੇ ਤੁਹਾਨੂੰ ਦੱਸਿਆ ਸੀ। ਜੇਕਰ ਡਿਸਪਲੇ ਯੰਤਰਾਂ ਦੀ ਗੱਲ ਕਰੀਏ, ਉਹ ਯੰਤਰ ਜਾਂ ਉਹ ਆਉਟਪੁੱਟ ਯੰਤਰ ਜੋ ਨਤੀਜੇ ਨੂੰ ਵਿਜ਼ੂਅਲ ਡਿਸਪਲੇ ਦੇ ਰੂਪ ਵਿੱਚ ਦਰਸਾਉਂਦੇ ਹਨ, ਉਹਨਾਂ ਨੂੰ ਡਿਸਪਲੇ ਯੰਤਰ ਕਿਹਾ ਜਾਂਦਾ ਹੈ। ਮਤਲਬ ਜਿਹੜੇ ਸਾਨੂੰ ਨਤੀਜਾ ਸਕਰੀਨ ਤੇ ਦਿਖਾਉਂਦੇ ਨੇ, ਉਹਨਾਂ ਨੂੰ ਡਿਸਪਲੇ ਯੰਤਰ ਕਿਹਾ ਜਾਂਦਾ ਹੈ। ਇਹਨਾਂ ਨੂੰ ਵਿਜ਼ੂਅਲ ਡਿਸਪਲੇ ਯੂਨਿਟ ਵੀ ਕਿਹਾ ਜਾਂਦਾ ਹੈ, ਮਤਲਬ ਕਿ ਵੀ ਡੀ ਯੂ। ਉਦਾਹਰਨ ਵਜੋਂ monitor, L E D, L C D, smartphone ਦੀ ਸਕਰੀਨ ਆਦਿ। ਨੰਬਰ ਦੋ, ਆਡੀਓ ਯੰਤਰ। ਇਹਨਾਂ ਦੀ ਵਰਤੋਂ computer ਤੋਂ ਆਵਾਜ਼ ਦੇ ਰੂਪ ਵਿੱਚ ਆਉਟਪੁੱਟ ਲੈਣ ਲਈ ਕੀਤੀ ਜਾਂਦੀ ਹੈ, ਜਿਵੇਂ ਕਿ ਆਵਾਜ਼ ਆਪਾਂ ਕਿੱਦਾਂ ਸੁਣਦੇ ਹਾਂ, ਜਾਂ ਸਪੀਕਰ ਨਾਲ ਜਾਂ ਹੈੱਡਫੋਨ ਨਾਲ। ਚੌਥਾ ਪ੍ਰਸ਼ਨ, ਪ੍ਰੋਜੈਕਟਰ ਕੀ ਹੁੰਦਾ ਹੈ? ਪ੍ਰਿੰਟਰ ਅਤੇ ਪ੍ਰੋਜੈਕਟਰ ਵਿੱਚ ਅੰਤਰ ਸਮਝਾਓ। ਪ੍ਰੋਜੈਕਟਰ ਇੱਕ ਸੌਫਟ ਕਾਪੀ ਆਉਟਪੁੱਟ ਯੰਤਰ ਹੈ ਕਿਉਂਕਿ ਇਹ ਨਤੀਜੇ ਨੂੰ ਸਕਰੀਨ ਤੇ ਦਿਖਾਉਂਦਾ ਹੈ। ਇਸ ਦੀ ਵਰਤੋਂ computer ਦੇ ਡਾਟੇ ਨੂੰ ਵੱਡੀ ਸਕਰੀਨ ਤੇ ਦਿਖਾਉਣ ਲਈ ਕੀਤੀ ਜਾਂਦੀ ਹੈ। ਸਕੂਲ ਵਿੱਚ ਵਿਦਿਆਰਥੀਆਂ ਨੂੰ ਪੜ੍ਹਾਉਣ ਲਈ ਵੀ ਪ੍ਰੋਜੈਕਟਰ ਦੀ ਵਰਤੋਂ ਹੁੰਦੀ ਹੈ। ਦੇਖਿਆ ਹੋਣਾ ਕਿ ਤੁਹਾਡੇ ਕਲਾਸਰੂਮ 'ਚ ਪ੍ਰੋਜੈਕਟਰ ਲੱਗੇ ਨੇ, ਜਿਹਦੇ 'ਚ ਕੀ ਹੈ, ਜਿਵੇਂ ਹੀ ਅਸੀਂ ਸੀ ਪੀ ਯੂ ਔਨ ਕਰੀਦਾ ਹੈ, ਪ੍ਰੋਜੈਕਟਰ ਔਨ ਕਰੀਦਾ, ਤਾਂ ਪ੍ਰੋਜੈਕਸ਼ਨ ਪੈਂਦਿਆਂ ਹੀ ਜਿਹੜਾ ਰਿਜ਼ਲਟ ਹੈ ਉਹ ਸਾਹਮਣੇ ਜਿਹੜਾ ਵਾਈਟ ਕਲਰ ਦਾ ਬੋਰਡ ਲੱਗਾ ਹੈ ਜਾਂ ਵਾਈਟ ਸਕਰੀਨ ਲੱਗੀ ਹੈ, ਉਹਦੇ 'ਤੇ ਰਿਜ਼ਲਟ ਜਿਹੜਾ ਉਹ ਨਜ਼ਰ ਆਉਣ ਲੱਗ ਪੈਂਦਾ ਹੈ, ਜਿਹਦੇ ਨਾਲ ਦੂਰ ਬੈਠਾ ਵਿਦਿਆਰਥੀ ਵੀ ਆਰਾਮ ਨਾਲ ਦੇਖ ਸਕਦਾ ਹੈ ਕਿ ਜੋ ਵੀ ਈ ਕੰਟੈਂਟ ਅਧਿਆਪਕ ਵੱਲੋਂ ਪੜ੍ਹਾਇਆ ਜਾ ਰਿਹਾ ਹੈ। ਇਹ ਦੇਖ ਸਕਦੇ ਹੋ, ਪ੍ਰੋਜੈਕਟਰ 'ਚੋਂ ਲਾਈਟ ਨਿਕਲਦੀ ਹੈ, ਜਿਵੇਂ ਲਾਈਟ ਨਿਕਲਦੀ ਹੈ ਸਾਹਮਣੇ ਸਕਰੀਨ 'ਤੇ ਪੈਂਦੀ ਹੈ, ਤੇ ਉਹ ਕੀ ਕਰਦਾ ਹੈ, ਪ੍ਰੋਜੈਕਸ਼ਨ ਨੂੰ ਵੱਡੀ ਸਕਰੀਨ 'ਤੇ ਦਿਖਾਉਂਦਾ ਹੈ। ਹੁਣ ਨਾਲੇ ਪੁੱਛਿਆ ਕਿ ਦੋਨਾਂ ਦਾ ਅੰਤਰ। ਖੱਬੇ ਪਾਸੇ ਮੈਂ ਪ੍ਰਿੰਟਰ ਲਿਆ, ਸੱਜੇ ਪਾਸੇ ਪ੍ਰੋਜੈਕਟਰ ਲਿਆ। ਸੋ ਪਹਿਲਾ ਪੁਆਇੰਟ ਹੈ ਪ੍ਰਿੰਟਰ। ਪ੍ਰਿੰਟਰ ਇੱਕ ਹਾਰਡ ਕਾਪੀ ਆਉਟਪੁੱਟ ਯੰਤਰ ਹੈ ਕਿਉਂਕਿ ਇਹ ਰਿਜ਼ਲਟ ਨੂੰ ਇੱਕ ਕਾਗਜ਼ ਤੇ ਛਾਪਦਾ ਹੈ। ਤੇ ਸੱਜੇ ਪਾਸੇ ਪਹਿਲਾ ਪੁਆਇੰਟ ਹੈ, ਪ੍ਰੋਜੈਕਟਰ ਇੱਕ ਸੌਫਟ ਕਾਪੀ ਆਉਟਪੁੱਟ ਯੰਤਰ ਹੈ। ਕਿਉਂ? ਕਿਉਂਕਿ ਇਹ ਨਤੀਜੇ ਨੂੰ ਸਕਰੀਨ ਤੇ ਦਿਖਾਉਂਦਾ ਹੈ। ਦੂਜਾ ਪੁਆਇੰਟ, ਪ੍ਰਿੰਟਰ ਨਤੀਜਾ ਕਾਗਜ਼ ਤੇ ਪ੍ਰਿੰਟ ਕਰਦਾ ਹੈ ਤੇ ਰਾਈਟ ਸਾਈਡ ਤੇ ਪ੍ਰੋਜੈਕਟਰ ਨਤੀਜਾ ਵੱਡੀ ਸਕਰੀਨ ਤੇ ਦਿਖਾਉਂਦਾ ਹੈ। ਨੰਬਰ ਤਿੰਨ, ਪ੍ਰਿੰਟਰ ਕਿਸੇ ਦਸਤਾਵੇਜ਼, ਤਸਵੀਰ ਜਾਂ ਲੇਬਲ ਨੂੰ ਪ੍ਰਿੰਟ ਕਰਨ ਲਈ ਵਰਤਿਆ ਜਾਂਦਾ ਹੈ। ਕਿ ਕੋਈ ਵੀ ਡਾਕੂਮੈਂਟ ਪ੍ਰਿੰਟ ਕਰਨਾ ਹੈ, ਕਿਸੇ ਫੋਟੋ ਨੂੰ ਪ੍ਰਿੰਟ ਕਰਨਾ ਹੈ, ਜਾਂ ਮੰਨ ਲਓ ਸਲਿੱਪਸ ਪ੍ਰਿੰਟ ਕਰਨੀ ਹੈ, ਕੋਈ ਲੇਬਲ ਪ੍ਰਿੰਟ ਕੱਢਣੇ ਹੈ, ਕਿਸੇ ਨੂੰ ਇਨਵੀਟੇਸ਼ਨ ਕਾਰਡ ਭੇਜਣੇ ਹੈ, ਉਹਨਾਂ ਦੇ ਐਡਰੈਸ ਕੱਢਣੇ ਹੈ, ਨਾਮ ਕੱਢਣੇ ਹੈ, ਤੇ ਉਹ ਲੇਬਲ ਹੁੰਦੇ ਨੇ, ਉਹਨੂੰ ਪ੍ਰਿੰਟਰ ਦੀ ਮਦਦ ਨਾਲ ਆਸਾਨੀ ਨਾਲ ਕੱਢ ਸਕਦੇ ਹਾਂ। ਤੇ ਸੱਜੇ ਪਾਸੇ ਪ੍ਰੋਜੈਕਟਰ ਕਿਸੇ ਫਿਲਮ, ਵੀਡੀਓ ਜਾਂ ਪ੍ਰੈਜੈਂਟੇਸ਼ਨ ਨੂੰ ਦਿਖਾਉਣ ਲਈ ਵਰਤਿਆ ਜਾਂਦਾ ਹੈ। ਤੁਸੀਂ ਦੇਖਿਆ ਹੋਣਾ, ਮੰਨ ਲਓ ਥੀਏਟਰ 'ਚ ਫਿਲਮ ਦੇਖਣ ਗਏ ਹੋ, ਜਾਂ ਮੰਨ ਲਓ ਕਿ ਕੋਈ ਵੀਡੀਓ ਦੇਖਦੇ ਹੋ ਵੱਡੀ ਸਕਰੀਨ ਦੇ ਉੱਪਰ, ਤੇ ਕਲਾਸ ਦੇ ਵਿੱਚ ਕੋਈ ਟੀਚਰ ਈ ਕੰਟੈਂਟ ਦਿਖਾਉਂਦਾ ਹੈ, ਮੰਨ ਲਓ ਕੋਈ ਟੀਚਰ ਆਪਣੀ ਪੀ ਪੀ ਟੀ ਬਣਾ ਕੇ ਲਿਆਇਆ, ਉਹ ਦਿਖਾਉਂਦਾ ਹੈ, ਤੇ ਉਹ ਕਿੱਥੇ ਦਿਖਾਉਂਦੇ ਆ? ਪ੍ਰੋਜੈਕਟਰ ਦੇ ਉੱਪਰ। ਤੁਸੀਂ ਕਦੇ ਸਾਇੰਸ ਸਿਟੀ ਗਏ ਹੋਵੋਗੇ, ਸਾਇੰਸ ਸਿਟੀ ਡੋਮ ਥੀਏਟਰ ਹੈ, ਉਹ ਬਹੁਤ ਹੀ ਵੱਡੀ ਸਕਰੀਨ ਤੁਹਾਨੂੰ ਨਜ਼ਰ ਆਉਂਦੀ ਹੈ, ਤੇ ਉਹ ਵੀ ਪ੍ਰੋਜੈਕਟਰ ਦੀ ਮਦਦ ਨਾਲ ਹੀ ਕੰਮ ਕਰਦਾ ਹੈ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ computer ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।